ਅੱਜ ਸਾਨੂੰ ਮਨੁੱਖਾ ਜਾਮਾ ਮਿਲਿਆ ਇੱਕ ਹੀਰੇ ਦੀ ਤਰ੍ਹਾਂ ਨਾ, ਪਰ ਮੇਰੇ ਵਰਗੇ ਬਹੁਤੇ ਮੂਰਖ ਇਸ ਹੀਰੇ ਨੂੰ ਘੱਟੇ ਵਿੱਚ ਰੋੜ ਕੇ ਤੁਰੀ ਜਾਂਦੇ। ਰੈਣ ਗਵਾਈ ਸੋਏ ਕੇ ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਦਿਨ ਖਾ ਪੀ ਕੇ ਗੁਜ਼ਾਰੀ ਜਾਂਦੇ, ਰਾਤ ਸੌਂ ਕੇ ਗਵਾ ਲੈਂਦੇ ਹਾਂ, ਕਿਉਂਕਿ ਸਾਡੇ ਪੱਲੇ ਰਹਿ ਸਭ ਕੁਝ ਗਿਆ।
ਹਾਏ ਜਾਏ।
ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ, ਪਰ ਖਸਮ ਵਿਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ।
ਮਰਨਾ ਨਹੀਂ ਰਹਿਣਾ।
ਅੱਜ ਅੰਮ੍ਰਿਤ ਵੇਲੇ ਕਦੇ ਗੁਰੂ ਘਰਾਂ 'ਚ ਜਾ ਕੇ ਵੇਖਿਓ, ਤੁਹਾਨੂੰ ਗਿਣਤੀ ਦੇ 2-4 ਸਰੀਰੀ ਅੰਮ੍ਰਿਤ ਵੇਲੇ ਗੁਰੂ ਦੀ ਹਜ਼ੂਰ ਅੰਦਰ ਮਿਲਣਗੇ। ਅੱਜ ਜਿੰਨਾ ਅਸੀਂ ਅੰਮ੍ਰਿਤ ਵੇਲੇ ਸਤਿਗੁਰਾਂ ਦੇ ਦਰਸ਼ਨਾਂ ਨੂੰ ਆਉਣਾ ਘਟਾ ਦਿੱਤਾ, ਤੇ ਓਨੀਆਂ ਹੀ ਅੱਜ ਲੰਮੀਆਂ ਲੰਮੀਆਂ ਕਤਾਰਾਂ ਅੰਮ੍ਰਿਤ ਵੇਲੇ ਹਸਪਤਾਲਾਂ ਦੇ ਬਾਹਰ ਲੱਗਣੀਆਂ ਸ਼ੁਰੂ ਹੋ ਗਈਆਂ। ਬੇਮੁਖ ਹੋਏ ਰਾਮ ਤੇ ਲੱਗਣ ਜਨਮ।
ਵਿਜੋਗ।
ਪਰ ਸੰਸਾਰ ਦੇ ਅੰਦਰ ਜੇ ਆਏ ਆ, ਸਾਡੇ ਕੰਮ ਇਹੋ ਜਿਹੇ ਹੋਣੇ ਚਾਹੀਦੇ ਆ ਕਿ ਲੋਕ ਸਾਡੇ ਜਾਣ ਤੋਂ ਬਾਅਦ ਵੀ ਸਾਨੂੰ ਯਾਦ ਕਰਨ। ਇੱਕ ਸ਼ਾਹ ਦੇ ਵਾਂਗਰ ਸ਼ਾਹ ਹੈ ਅਸਲ ਦੇ ਅੰਦਰ, ਮਰ ਕੇ ਵੀ ਜਿਸ ਦਾ ਨਾਂ ਹੈ ਜ਼ਿੰਦਗੀ, ਆਖਰ ਉਸ ਜ਼ਿੰਦਗੀ ਦਾ ਨਾਂ ਹੈ ਜ਼ਿੰਦਗੀ।
ਸ਼ਾਹ ਹੈ ਜ਼ਿੰਦਗੀ, ਤਾਂ ਹੈ ਜ਼ਿੰਦਗੀ, ਨਾ ਹੈ ਜ਼ਿੰਦਗੀ।
ਮੈਂ ਆਪਣੇ ਗੁਰੂ ਕਲਗੀਧਰ ਦੇ ਕਿਹੜੇ ਕਿਹੜੇ ਚੋਟ ਦੱਸਦੇ, ਜਿੰਨਾ ਕੁ ਸਮਾਂ ਇਹਦੇ ਵਿੱਚ ਮੈਂ ਕੁਝ ਵੀ ਬਿਆਨ ਨਹੀਂ ਕਰ ਸਕਦੀ, ਪਰ ਖਾਲਸਾ ਜੀ ਬਲਿਹਾਰ ਜਾਈਏ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਤੋਂ। ਹੁਣ ਗੁਰੂ ਨਾਨਕ ਸਾਹਿਬ ਦੀ ਜੋਤੀ ਆ, ਦਸਾਂ ਜਾਮਿਆਂ ਵਿੱਚੋਂ ਵਿਚਰਦੀ ਆਦਿ ਸਤਿਗੁਰਾਂ ਅੰਦਰ ਪ੍ਰਗਟ ਹੋਈ। ਪਰ ਇਸ ਕਲਯੁਗ ਦੇ ਝੂਠੇ ਰਾਜੇ ਕਿਸੇ ਤੋਂ ਸੱਚ ਨਹੀਂ ਸੀ ਸੁਣਦੇ, ਉਹਨਾਂ ਸੱਚ ਨੂੰ ਦਬਾਉਣ ਦੀ ਪੂਰੀ ਵਾਹ ਲਾਈ, ਪਰ ਮਹਾਰਾਜ ਨੇ ਸਾਨੂੰ ਸੱਚ ਤੇ ਸਹੀ ਨੂੰ ਪਾਉਣ ਵਾਸਤੇ ਪੂਰਨੇ ਪਾਏ ਕਿ ਸੱਚ ਤੋਂ ਕੁਰਬਾਨ ਕਿਸ ਤਰ੍ਹਾਂ ਹੋਣਾ। ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਮੁਖ ਦੇ ਵਿੱਚੋਂ ਬਸ ਇਹੀਓ ਆਖਿਆ, ਪੰਥ ਵਸੇ ਮੈਂ ਉਜੜਾਂ ਮਨ ਚਾਓ।
ਘਨੇਰਾ।
ਅੱਜ ਮਹੱਲਾਂ ਵਰਗੀਆਂ ਕੋਠੀਆਂ 'ਚ ਅਸੀਂ ਨਿਵਾਸ ਕਰਦੇ ਹਾਂ, ਮਹਿੰਗੀਆਂ ਮਹਿੰਗੀਆਂ ਅਸੀਂ ਕਾਰਾਂ ਝੂਟਦੇ ਹਾਂ, ਸੋਹਣੇ ਸੋਹਣੇ ਰੇਸ਼ਮੀ ਬਸਤਰ ਪਹਿਨਦੇ ਹਾਂ, ਪਰ ਚੇਤਾ ਰੱਖੀਏ ਇਹ ਦੇਸ਼ ਦੇਸ਼ ਨਾ ਹੋਤਾ ਜੇ ਪਿਤਾ
ਦਸ਼ਮੇਸ਼ ਨਾ ਹੋਤਾ।
ਦਸ਼ਮੇਸ਼ ਨਾ ਹੋਤਾ। ਕਿੰਨਾ ਖਾਤਰ ਵਾਰੇ ਮਹਾਰਾਜ ਕਹਿੰਦੇ ਇਨ ਪੁੱਤਰਨ ਕੇ ਸੀਸ ਪਰ। ਉਹ ਕੌਣ ਆ? ਉਹ ਸਾਡੇ ਵੱਲ ਹੱਥ ਕੀਤਾ ਮਹਾਰਾਜ ਨੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਚਾਰ, ਚਾਰ ਹੁਏ ਤੋ ਕਿਆ ਭਇਆ ਜੀਵਤ ਕਈ, ਜੀਵਤ ਕਈ ਹਜ਼ਾਰ।
ਚਾਰ ਹਜ਼ਾਰ ਹਜ਼ਾਰ
ਨਾ ਕਹੂੰ ਅਬ ਕੀ ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁਨਤ ਹੋਤੀ।
ਜਬ ਕੀ ਸਭ ਕੀ।
ਇਤਿਹਾਸ ਪੜ੍ਹੀਏ ਨਾ, ਮੇਰੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਇੱਕ ਦਿਨ ਦਾ ਸ਼ਿੰਗਾਰ 56 ਲੱਖ ਰੁਪਈਏ ਦਾ ਸੀ, ਤੇ ਅੱਜ ਦੇ ਸਮੇਂ ਵਿੱਚ ਉਹਨਾਂ 56 ਲੱਖ ਦੀ ਗਿਣਤੀ ਕਰਕੇ ਵੇਖੋ ਕਿੰਨੇ ਅਰਬ ਤੇ ਕਿੰਨੇ ਕਰੋੜ ਬਣਦੇ ਆ। ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ।